ਹਾਂਜੀ ਬਈ, ਨਵੇਂ ਕਬੂਤਰਾਂ ਦਾ ਸ਼ੌਂਕ ਕਰਾਉਣ ਲੱਗੇ ਆ ਜੀ। ਚਿੱਟੀਆਂ ਅੱਖਾਂ ਚੈੱਕ ਕਰ ਲਓ, ਕਬੂਤਰ ਪਿਓਰ ਹੈ, ਠੀਕ ਹੈ ਜੀ। ਕਮੈਂਟ ਕਰਕੇ ਦੱਸੋ ਕਿਹੜੀ ਨਸਲ ਹੈ। ਕਰ ਲਓ ਜੀ। ਚਿੱਟੀਆਂ ਅੱਖਾਂ ਤੇ ਚਿੱਟੀ ਨੋਕ।
ਦੇਖ ਲਓ ਜੀ। ਦੇਖੋ ਜੀ, ਇੱਧਰ ਆ ਮੁੰਡਾ ਕਬੂਤਰ ਫੜਦਾ ਫਿਰਦਾ, ਕਿੱਥੇ ਆ ਜਾਂਦਾ ਜੀ ਕਬੂਤਰ। ਜਗਸੀਰ ਅੱਜ ਕਬੂਤਰ
ਓਏ ਰੱਖ ਲੈ ਪੀਣ ਨੂੰ ਪਾਣੀ ਮਾੜਾ ਜਿਹਾ।
ਆ ਜਾਊਗਾ ਜਗਸੀਰ, ਉਹ ਬਹਿ ਗਿਆ, ਉਹ ਬਹਿ। ਦੇਖੋ ਜੀ, ਮੈਨੂੰ ਤਾਂ ਲਟਰ ਲੁਟਰ ਲੱਗਦੀ ਹੈ। ਹਾਂਜੀ ਮਿੱਤਰੋ, ਕੀ ਹਾਲ ਚਾਲ? ਨਵੇਂ ਵਲੌਗ ਤੁਹਾਡਾ ਸਵਾਗਤ ਹੈ ਜੀ। ਆਪਾਂ ਅੱਜ ਵਲੌਗ ਦੀ ਸਟਾਰਟਿੰਗ ਕਰਤੀ ਹੈ ਜੀ ਕਈ ਦਿਨਾਂ ਬਾਅਦ, ਤਾਂ ਬਸ ਆਪਣੇ ਵਲੌਗ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਬਸ ਵਲੌਗ ਕੰਟੀਨਿਊ ਰੱਖਦੇ ਆ, ਤਾਂ ਬਣੇ ਰਹੋ ਵਲੌਗ ਨਾਲ ਜੀ। ਹਾਂਜੀ ਬਾਈ, ਹੁਣ ਅਸੀਂ ਤੂੜੀ ਤਾੜੀ ਕਰੀ ਜਾਂਦੇ ਸੀ, ਉਹ ਮਤਲਬ ਲਤੜੀ ਲੁਤਰੀ ਜਾਂਦੇ ਸੀਗੇ ਜੀ। ਦੇਖ ਲਓ ਤੁਸੀਂ, ਆਪਾਂ ਅੱਜ ਜਗਸੀਰ ਨੂੰ ਲਾ ਰੱਖਿਆ ਕੰਮ। ਜਗਸੀਰ ਦੱਸੋ ਜੀ, ਸੌਖੀ ਆ ਤੂੜੀ ਲੱਦਣੀ?
ਬਹੁਤ ਵਧੀਆ ਜੀ, ਬਹੁਤ ਔਖੀ ਹੈ।
ਔਖੀ ਆ?
ਹਾਂਜੀ।
ਔਖੀ ਲੱਗਦੀ ਆ ਜੀ ਮੁੰਡੇ ਨੂੰ। ਮੁੰਡਾ ਸਕੂਲ ਵਾਲਾ ਮੁੰਡਾ ਜੀ, ਕੰਮ ਕੁਮ ਘੱਟ ਕਰਦਾ, ਉਵੇਂ ਪੂਰਾ ਕੰਮ ਕੁਮ ਚ ਸਾਥ ਦਿੰਦਾ ਜੀ। ਇੱਧਰ ਆਏ ਤਾਂ ਜਗਸੀਰ ਆ ਪਈ ਆ,
ਬਹੁਤ ਅੱਧਾ ਘੰਟੇ ਦਾ ਕੰਮ ਆ ਨੱਪੇ।
ਆਹ ਦੇਖ, ਆ ਪਾਊਗੀ ਪਟਾਕੇ। ਠੀਕ ਹੈ ਜੀ, ਬਸ ਹੁਣ ਕਰਕੇ ਲਤਰ ਗਏ, ਫਿਰ ਆ 10-20 ਪੰਡਾ ਇੱਥੇ ਸਿੱਟਣੀਆਂ, ਤਾਂ ਹੋਰ ਤੂੜੀ ਉਹ ਕਮਰੇ ਚ ਲਾਉਣੀ ਹੈ। ਦੇਖ ਲਓ, ਤੁਹਾਨੂੰ ਦਿਖਾ ਦਈਏ, ਉਹ ਕਮਰੇ ਚ ਲਾਉਣੀ ਆ। ਦੇਖੋ ਜੀ,
ਜਿੰਨਾ ਚਿਰ ਗਾੜੀ ਨਹੀਂ ਆਉਂਦਾ ਉਹਨਾਂ ਚਿਰ ਆਪਾਂ।
ਦੇਖੋ ਜੀ, ਜੋਸ਼ ਆ ਮੁੰਡੇ 'ਚ ਜੋਸ਼। ਕਾਹਦੇ ਨਾਲ ਰੋਟੀ ਖਾਣਾ ਨਾ ਬਾਈ ਤੁਸੀਂ?
ਚਲੋ।
ਮੱਖਣੀ ਨਾਲ?
ਹਾਂਜੀ ਹਾਂਜੀ।
ਮੱਖਣੀ ਮਲਾਈ ਮਲੂਈ ਸਾਰਾ ਕੁਝ ਚੱਲਦਾ ਜੀ। ਕੂਲਰ ਅੱਗੇ ਖਾਣਾ ਕਿ ਹੈ?
ਆਹੋ।
ਹਾਂਜੀ, ਇੱਧਰ ਦੇਖੋ ਜੀ, ਮੁੰਡੇ ਪੰਡਾ ਪੁੰਡਾ ਤੂੜੀ ਦੀਆਂ ਭਰੀ ਜਾਂਦੇ ਆ। ਉੱਧਰ ਤਾਂ ਚੜਾਤੀ, ਹੁਣ ਅੰਦਰ ਤੂੜੀ ਸਿੱਟਣੀ ਆ। ਆਹ ਦੇਖੋ ਜੀ, ਉਦੋਂ ਕਿਹਾ ਸੀ ਅੱਜ ਸਕੂਲ ਨਹੀਂ ਗਿਆ ਜਗਸੀਰ, ਅੱਜ ਇਹਨੂੰ ਤੂੜੀ ਤੇ ਲਾ ਲਿਆ, ਨਾਲ ਮੈਨੂੰ ਵੀ ਫਸਾ ਲਿਆ ਇਹਨੇ। ਤਾਂ ਜੀ ਦੇਖ ਲਓ ਜੀ, ਛੇਤੀ ਭਰ ਜਗਸੀਰ, ਟਾਈਮ ਨਾਲ ਆ। ਇੱਧਰ ਦੇਖੋ ਜੀ, ਲਟਰ ਨਸਲ, ਲਟਰ ਨਸਲ ਮੁੰਡੇ ਨੇ ਚੱਕ ਰੱਖੀ ਆ, ਚੈੱਕ ਕਰੋ ਜੀ।
ਡਾਕਟਰ ਨਿਕਲੀ ਚਾਚੂ ਤਾਂ ਜਰਮਨ ਮਿਕਸ ਆ।
ਕਿਹੜੀ ਹੈ? ਮਿਕਸ ਬਰੀਡ ਹੈ।
ਬਾਕੀ ਵੀਰ ਪਿਓਰ
ਦੇਖੋ ਜੀ, ਮੈਨੂੰ ਤਾਂ ਲਟਰ ਲੁਟਰ ਲੱਗਦੀ ਹੈ। ਤਕੜੀ ਨਸਲ ਆ ਜੀ। ਪਿੱਟ ਬੁੱਲ ਆ, ਪਿੱਟ ਬੁੱਲ। ਉਹ ਮਾਰਤੀ ਸੀਗੀ। ਦੇਖੋ ਜੀ, ਤੂੜੀ ਤਾੜੀ ਚੱਕਤੀ ਆਪਾਂ, ਚੈੱਕ ਕਰ ਲਓ ਜੀ ਤੁਸੀਂ। ਅੱਧੀ ਇੱਧਰ ਚੜਾ ਦੀ, ਅੱਧੀ ਉਹ ਕਮਰੇ 'ਚ ਸਿੱਟਤੀ ਉਸ 'ਚ, ਉਹ ਦੇਖ ਲਓ।
ਆ ਪਰੀ ਲੈ ਕੇ, ਪਰੀ ਲੈ ਕੇ ਜਾ ਵੜਾ।
ਹੈ ਤੂੰ ਜਾ ਵੜ ਪੱਲੀ ਲੈ ਕੇ।
ਹਾਂਜੀ ਬਈ, ਨਵੇਂ ਕਬੂਤਰਾਂ ਦਾ ਸ਼ੌਂਕ ਕਰਾਉਣ ਲੱਗੇ ਆ ਜੀ। ਆ ਚੈੱਕ ਕਰੋ ਜੀ ਕਬੂਤਰ, ਥੰਬਨੇਲ ਖਿੱਚਣੀ ਨਾਲੇ ਮੈਨੂੰ ਭੇਜ ਦੇ। ਆਹ ਕਬੂਤਰ ਚੈੱਕ ਕਰੋ ਜੀ, ਚਿੱਟੀਆਂ ਅੱਖਾਂ ਚੈੱਕ ਕਰ ਲਓ, ਕਬੂਤਰ ਪਿਓਰ ਹੈ, ਠੀਕ ਹੈ ਜੀ। ਕਮੈਂਟ ਕਰਕੇ ਦੱਸੋ ਕਿਹੜੀ ਨਸਲ ਆ। ਆ ਪੱਲੇ ਬੁੱਲੇ ਚੈੱਕ ਕਰ ਲਓ ਕਬੂਤਰ ਦੇ, ਇਧਰੋਂ ਆਹ ਪੱਲਾ ਚੈੱਕ ਕਰ ਲਓ ਜੀ।
ਓਕੇ ਰਿਪੋਰਟ ਆ। ਤੇ ਇਹਨੂੰ ਛੱਡ ਦਈਏ ਜੀ ਖੁੱਡੇ ਅੰਦਰ ਪਿੰਜਰੇ ਤੇ। ਇਸ ਕਬੂਤਰੀ ਨਾਲ ਜੋੜੀ ਲਵਾਉਣੀ ਹੈ ਇਸ ਕਬੂਤਰ ਦੀ।
ਆਹ ਕਬੂਤਰੀ ਨਾਲ ਜੋੜੀ ਲਾਉਣੀ ਆ। ਕਬੂਤਰ ਹੈ ਕਬੂਤਰੀ?
ਇਹ ਕਬੂਤਰੀ ਹੈ।
ਆਹ ਕਬੂਤਰੀ ਹੈ ਜੀ, ਦੇਖ ਲਓ, ਚੈੱਕ ਕਰ ਲਓ।
ਠੀਕ ਹੈ ਜੀ, ਇਹਨੂੰ ਛੱਡ ਦਈਏ ਹੁਣ।
ਦੂਜੀ ਵੀ ਦਿਖਾ ਦਿਓ, ਉਹਦੀ ਵੀ ਨਸਲ ਨੁਸਲ।
ਉਹ ਵੀ ਵਿਖਾ ਦਿੰਦੇ ਆ ਜੀ।
ਭੱਜਦੀ ਬੜੀ ਹੈ ਜੀ। ਉਹ ਚੜ੍ਹ ਗਏ, ਚੜ੍ਹ ਗਏ। ਇਹਦੀ ਵੀ ਹੁਣ ਤੁਸੀਂ ਕਰ ਲਓ ਜੀ ਨਸਲ ਨੁਸਲ ਚੈੱਕ।
ਇਹਦੀ ਨਸਲ ਚੈੱਕ ਕਰ ਲਓ ਜੀ। ਖੱਟੀਆਂ ਅੱਖਾਂ, ਖੱਟੀਆਂ ਅੱਖਾਂ ਤੇ ਚਿੱਟੀ ਨੋਕ ਚੈੱਕ ਕਰ ਲਓ ਜੀ ਕਬੂਤਰੀ।
ਦੇਖ ਲਓ ਜੀ।
ਪੱਲਾ ਪੱਲਾ ਚੈੱਕ ਕਰ ਲਓ ਜੀ। ਕੈਂਚੀ ਲਾਈ ਹੋਈ ਹੈ ਵੈਸੇ ਤਾਂ, ਚੱਜ ਤਰ੍ਹਾਂ ਨਹੀਂ ਲੱਗੀ ਪਰ ਲਾਈ ਹੋਈ ਆ, ਚੈੱਕ ਕਰ ਲਓ। ਠੀਕ ਹੈ ਜੀ। ਤੇ ਇਹਦੀ ਜੋੜੀ ਲਾਉਣੀ ਆਪਾਂ ਇਸ ਕਬੂਤਰੀ ਨਾਲ ਜਿਹੜੀ ਵਿੱਚ ਛੱਡੀ ਹੋਈ ਹੈ ਜੀ, ਆਹ ਚੈੱਕ ਕਰ ਲਓ। ਠੀਕ ਹੈ ਮੇਰੇ ਵੀਰੋ, ਕਰ ਲਓ ਜੀ, ਕਿਆ ਬਾਤਾਂ ਨੇ। ਹੁਣ ਇਹਨੂੰ ਬੰਨ੍ਹ ਦਈਏ ਪਿੰਜਰਾ ਚੰਗੀ ਤਰ੍ਹਾਂ, ਬੜਾ ਧਿਆਨ ਰੱਖਿਓ ਕਬੂਤਰਾਂ ਵਿੱਚ ਕੋਲੇ ਹੋ ਜਾਂਦੇ।
ਕੋਲੀ ਆਈ, ਦੇਖ ਲਓ ਜੀ, ਚੈੱਕ ਚੁੱਕ ਕਰ ਲਓ ਇੱਕ ਵਾਰੀ। ਤੇ ਹੁਣ ਇਹਦਾ ਕੀ ਆਂਡੇ ਉਂਡੇ ਚੇਂਜ ਕਰਨੇ ਆ?
ਹਾਂ, ਆਂਡੇ ਤਾਂ ਚੇਂਜ ਕਰਤੇ ਨੇ, ਜੋੜੀ ਲਾਉਣੀ ਹੈ, ਬਾਹਰ ਰੱਖਣਾ ਇਹਨਾਂ ਨੂੰ।
ਇਹਨਾਂ ਨੂੰ ਬਾਹਰ ਰੱਖਣਾ ਜੀ, ਜੋੜੀ ਲਵਾਉਣੀ ਆ।
ਐਸ ਖੁੱਡੇ 'ਚ ਕਰ ਦਿੰਦੇ ਆ।
ਐਸ ਖੁੱਡੇ 'ਚ ਕਰਨੇ ਆ? ਠੀਕ ਹੈ ਜੀ, ਬਸ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਿਓ। ਦੇਖੋ ਜੀ, ਇੱਧਰ ਆ ਬਾਈ ਕਬੂਤਰ ਛੱਡੀ ਜਾਂਦਾ। ਬਾਈ, ਇੱਧਰ ਛੱਡਨੇ ਆ?
ਹਾਂ ਹਾਂ, ਇਹ ਜੋੜੀ ਇੱਧਰ।
ਆ ਜੋੜੀ ਇੱਧਰ ਛੱਡਣੀ ਆ ਜੀ।
ਚੱਲ ਨਹੀਂ ਨਹੀਂ, ਇੱਧਰ ਐਂ ਗਲਤ ਹੋ ਗਿਆ ਕੰਮ। ਉਹ ਕਬੂਤਰ ਖੱਟੀਆਂ ਅੱਖਾਂ ਵਾਲਾ ਕਬੂਤਰ ਛੱਡ ਦਿੰਦੇ ਆ ਇੱਧਰ ਤੇ ਆ ਜੋੜੀ ਛੱਡ ਦਿੰਦੇ ਆ ਉੱਧਰ, ਬਸ ਆਪੇ ਉੱਧਰ ਤਾਂ ਜੋੜੀਆਂ ਲੱਗੀਆਂ ਹੋਈਆਂ, ਕੰਮ ਖਤਮ ਹੋ ਗਿਆ ਜੀ। ਗਲਤ ਹੋ ਗਿਆ ਜੀ।
ਗਲਤ ਹੋ ਗਿਆ ਜੀ ਥੋੜਾ ਜਿਹਾ। ਉੱਡਦੇ ਤਾਂ ਨਹੀਂ ਗੇ ਜਗਸੀਰ?
ਬਾਹਰ ਨਾ ਕੱਢ।
ਚੈੱਕ ਕਰੋ ਜੀ, ਜਗਸੀਰ ਇੱਧਰ ਦੀ ਜਾਊਗਾ। ਇਹ ਇੱਥੋਂ ਦੀ ਜਗਸੀਰ ਇੱਧਰ ਆਊਂਗਾ ਕਿ?
ਹਾਂ ਹਾਂ।
ਆਹ ਦੇਖੋ ਜੀ, ਮੁੰਡਾ ਆ ਗਿਆ ਪਰਲੇ ਖੁੱਡੇ 'ਚ, ਉਧਰੋਂ ਲਿਆਊਗਾ ਕਬੂਤਰ। ਪਿੰਜਰਾ ਬੰਦ ਕਰ ਦੀ, ਗੇਟ ਬੰਦ ਕਰ ਦਈਏ ਜੀ। ਚੈੱਕ ਕਰ ਲਓ ਜੀ ਕਬੂਤਰ।
ਗੇਟ ਨਾ ਬਾਹਰ ਨਾ ਕੱਢ ਦੀ।
ਨਹੀਂ ਕੱਢਦੇ ਯਾਰ ਬਾਹਰ, ਉਹ ਭਾ ਉੜਦੇ ਆ ਇਹ ਤਾਂ।
ਹਾਂਜੀ ਬਈ, ਤੇ ਆਹ ਕਬੂਤਰ ਉਹ ਕਬੂਤਰੀ ਨਾਲ ਲੱਗਿਆ ਹੋਇਆ, ਪਰਲੇ ਖੁੱਡੇ ਛੱਡ ਦਿੰਦੇ ਆ ਤੇ ਉਹ ਜੋੜੀ ਕੱਢ ਕੇ ਇੱਧਰ ਕਰ ਦਿੰਦੇ ਆ ਆਪਾਂ।
ਹਾਂਜੀ ਮਿੱਤਰੋ, ਹੁਣ ਆਪਾਂ ਤੂੜੀ ਤਾੜੀ ਸਿੱਟ ਕੇ ਠੰਡਾ ਠੰਡਾ ਛਕਣ ਆ ਗਏ ਸੀਗੇ। ਦੇਖ ਲਓ ਜੀ, ਠੰਡਾ ਇੱਥੇ ਜਗਸੀਰ ਨੇ ਡੋਲਤਾ। ਤਾਂ ਇੱਧਰ ਆਪਣੀ ਕੋਈ ਪ੍ਰਾਈਵੇਟ ਗੱਲ ਚੱਲੀ ਜਾਂਦੀ ਹੈ ਜੀ, ਬਹੁਤ ਹੀ ਇੰਪੋਰਟੈਂਟ।
ਵੀਡੀਓ 'ਚ ਨਹੀਂ ਦੱਸਣਾ ਜਿੰਨਾ ਚਿਰ
ਵੀਡੀਓ 'ਚ ਦੱਸਦੇ ਨਹੀਂ ਆਪਾਂ, ਬਹੁਤ ਹੀ ਤਗੜਾ ਆਪਾਂ ਦੁਨੀਆ ਤੇ ਕਰਨਾ ਜੀ। ਦੇਖੋ ਜੀ, ਇੱਧਰ ਆ ਮੁੰਡਾ ਕਬੂਤਰ ਫੜਦਾ ਫਿਰਦਾ, ਕਿੱਥੇ ਆ ਜਾਂਦਾ ਜੀ ਕਬੂਤਰ। ਜਗਸੀਰ ਅੱਜ ਕਬੂਤਰ
ਰੱਖ ਲੈ ਪੀਣ ਨੂੰ ਪਾਣੀ ਮਾੜਾ ਜਿਹਾ।
ਆ ਜੂਗਾ ਜਗਸੀਰ। ਉਹ ਬਹਿ ਗਿਆ, ਉਹ ਬਹਿ ਗਿਆ, ਟੈਂਕੀ ਤੇ ਬਹਿ ਗਿਆ ਜੀ, ਟੈਂਕੀ ਤੇ।
ਉਹ ਬਾਹਰ ਥੋੜਾ ਜਿਹੜਾ ਤੈਨੂੰ ਇੰਨੇ ਦੂਰੋਂ ਦੇਖ ਲੂ।
ਹਾਂ ਦੇਖ ਜਗਸੀਰ, ਉਹ ਬੈਠਾ ਚੋਟੀਆਂ ਦੇ, ਦੇਖੋ ਜੀ ਉਹ ਬੈਠਾ ਪੌੜੀ ਉਹ ਪੈਪ ਜੀ ਤੇ।
ਨਾ ਤੁਰ, ਨਾ ਤੁਰ, ਜੱਟ ਬਸ ਚੱਲਿਆ।
ਆ ਮੁੰਡਾ ਆ ਗਿਆ ਜੀ।
ਮਸਤ ਮਸਤ ਦੇਖ ਬੈਲੀ ਵਾਲੀ ਚਾਲ।
ਆਪਾਂ ਇੱਕ ਮਿਸ਼ਨ ਕਰੀ ਜਾਂਦੇ ਹਾਂ ਜੀ ਬਹੁਤ ਹੀ।
ਓਏ ਉਹ ਕਿਸੇ ਨੂੰ ਦੱਸਣਾ ਨਹੀਂ, ਇਹਨੂੰ ਕਹਿ ਦੇ ਵੀਡੀਓ ਚ
ਠੀਕ ਹੈ, ਨਹੀਂ ਦੱਸਦੇ, ਨਹੀਂ ਦੱਸਦੇ।
ਇਹ ਹੁੰਦੀ ਤੂੰ ਪਹਿਲਾਂ ਰਾਏਪੁਰ ਨੂੰ ਦੱਸਣਾ ਮੈਨੂੰ।
ਉਹ ਸਰਪ੍ਰਾਈਜ਼ ਆ ਤੁਹਾਡੇ ਵਾਸਤੇ। ਉਹ ਆ ਜਾਊਗਾ, ਮਤਲਬ ਕਿੰਨੇ ਕੁ ਦਿਨਾਂ ਚ ਆ ਜਾਊਗਾ? ਥੋੜਾ ਜਿਹਾ ਤਾਂ ਦੱਸ ਦੇ।
10 ਦਿਨਾਂ ਚ।
10 ਕੁ ਦਿਨਾਂ ਚ ਆ ਜਾਊਗਾ। ਉਹ ਸਪੈਸ਼ਲ ਆਪਾਂ ਕਿਸ ਦਿਨ ਵਲੌਗ ਕੱਢਾਂਗੇ। ਓਏ ਤੇਰਾ।